ਜਿਹੜੇ ਆਪਣੇ ਜੀਜੇ ਹੁੰਦੇ ਆ ਨਾ, ਇਹ ਬਾਹਲੇ ਵਧੀਆ ਬੰਦੇ ਨਹੀਂ ਹੁੰਦੇ। ਭਲਾ ਕਿਉਂ? ਜੇ ਕਿਤੇ ਇਹਨਾਂ ਨੂੰ ਵਿਆਹ ਵੂ ਸੱਦ ਲਈਏ, ਜੇ ਵਿਆਹ ਵੂ ਸੱਦ ਲਈਏ ਤੇ ਸਾਡੀਆਂ ਕੁੜੀਆਂ ਨਾਲ ਐਂ ਜੇ ਕਰ ਕਰਕੇ ਨੱਚੀ ਜਾਣਗੇ, ਐਂ ਜੀ। ਵੱਡਾ ਜੀਜਾ ਕਿਤੇ ਛੋਟੀ ਸਾਲੀ ਨਾਲ ਭੰਗੜਾ ਪਾ ਰਿਹਾ ਹੈ। ਵੱਡਾ ਜੀਜਾ ਕਿਤੇ ਛੋਟੀ ਸਾਲੀ ਨਾਲ ਭੰਗੜਾ ਪਾ ਰਿਹਾ ਹੈ ਤੇ ਛੋਟਾ ਜੀਜਾ ਹਜੇ ਬਾਂਹ ਜਿਹੀ ਫੜ ਕੇ ਗੇੜਾ ਜਿਹਾ ਕੱਢਣ ਹੀ ਲੱਗਿਆ ਸੀਗਾ ਤੇ ਵੱਡੇ ਨੇ ਧੱਕਾ ਮਾਰਿਆ, ਕਹਿੰਦਾ, "ਚੱਲ ਓਏ।" ਛੋਟਾ ਕਹਿੰਦਾ, "ਕੀ ਗੱਲ ਹੈ?" ਵੱਡਾ ਕਹਿੰਦਾ, "ਮੇਰੀ ਸਾਲੀ ਆ," ਕਹਿੰਦਾ, "ਮੈਂ ਹੀ ਨੱਚੂੰਗਾ।" ਕਹਿੰਦਾ, "ਤੇਰੀ ਦਾ ਕੀ ਮਤਲਬ, ਮੇਰੀ ਵੀ ਸਾਲੀ।" ਕਹਿੰਦਾ, "ਮੈਂ ਵੀ ਇਸੇ ਘਰੇ ਵਿਆਹਿਆ।" ਕਹਿੰਦਾ, "ਨਹੀਂ ਨਹੀਂ," ਕਹਿੰਦਾ, "ਮੇਰੀ ਹੈ।" ਵੱਡੇ ਨੇ ਕਿਤੇ ਗਾਲ ਕੱਢੀ, ਵੱਡੇ ਨੇ ਕਿਤੇ ਗਾਲ ਕੱਢੀ ਛੋਟੇ ਨੂੰ। ਸ਼ਰਾਬੀ ਆਇਆ ਸੀਗਾ, ਛੋਟਾ ਸੋਫੀ ਸੀਗਾ, ਤੇ ਛੋਟੇ ਨੇ ਤਿੰਨ ਚਾਰ ਲਾ ਤੀਆਂ। ਜਦੋਂ ਤਿੰਨ ਚਾਰ ਲਾ ਤੀਆਂ, ਚਲੋ ਛੁਡਾ ਛੁਡੂ ਦਿੱਤਾ। ਜਦੋਂ ਛੁਡਾ ਛੁਡੂ ਦਿੱਤਾ ਤੇ ਥੋੜ੍ਹੇ ਜਿਹੇ ਚਿਰ ਬਾਅਦ ਉਹਦੇ ਘਰ ਵਾਲੀ ਪੁੱਛਦੀ ਏ, ਕਹਿੰਦੀ, "ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ?" ਕਹਿੰਦੀ, "ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ।" ਕਹਿੰਦੀ, "ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ?" ਕਹਿੰਦਾ, "ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ।" ਕਹਿੰਦੀ, "ਵੇ ਸਾਡੂ ਸਾਡੂ ਕਾਹਤੋਂ ਲੜ ਪਏ?" ਕਹਿੰਦਾ, "ਮੈਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।" ਵੇ ਸਾਡੂ ਸਾਡੂ ਕਾਹਤੋਂ ਲੜ ਪਏ? 1, 2, 3, 4।
ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ। ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ।
ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ, ਮੈਂ ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਆ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਮੈਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ? ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ। ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ।
ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ, ਮੈਂ ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਆ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਮੈਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਉਹ ਬੋਲਿਆ ਜੇ ਹੁਣ ਉਹ ਬਣਾਉਂਦਾ ਵੇਖੀ ਰੇਲ ਮੈਂ, ਮੈਨੂੰ ਨਾ ਹਟਾਈ ਉਹਨੂੰ ਦਿੰਦਾ ਵੇਖੀ ਤੇਲ ਮੈਂ। ਬੋਲਿਆ ਜੇ ਹੁਣ ਉਹ ਬਣਾਉਂਦਾ ਵੇਖੀ ਰੇਲ ਮੈਂ, ਮੈਨੂੰ ਨਾ ਹਟਾਈ ਉਹਨੂੰ ਦਿੰਦਾ ਵੇਖੀ ਤੇਲ ਮੈਂ।
ਵਿੱਚ ਖੌਰੂ ਪੈ ਜੂ ਮੂੰਹ ਨੂੰ ਲਾ ਲੈ ਜਿੰਦਾ, ਵਿੱਚ ਖੌਰੂ ਪੈ ਜੂ ਮੂੰਹ ਨੂੰ ਲਾ ਲੈ ਜਿੰਦਾ, ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ? ਜੇ ਨੱਚਣੇ ਦਾ ਸ਼ੌਂਕ ਆ ਜਾ ਗੇੜਾ ਲਾ ਲਾ ਮੇਰੇ ਨਾਲ।
ਓ ਸਾਲੀ ਵਾਲੀ ਗੱਲ ਬਿੱਲੋ ਬਣਦੀ ਨਾ ਤੇਰੇ ਨਾਲ।
ਨੱਚਣੇ ਦਾ ਸ਼ੌਂਕ ਆ ਜਾ ਗੇੜਾ ਲਾ ਲਾ ਮੇਰੇ ਨਾਲ।
ਸਾਲੀ ਵਾਲੀ ਗੱਲ ਬਿੱਲੋ ਬਣਦੀ ਨਾ ਤੇਰੇ ਨਾਲ। ਕਹਿੰਦੀ ਭਾਈ ਲੜੋ ਨਾ, ਸਾਡਾ ਵਿਆਹ ਨਾ ਖਰਾਬ ਕਰੋ, ਜੇ ਤੈਨੂੰ ਨੱਚਣੇ ਦਾ ਸ਼ੌਂਕ ਆ ਤਾਂ ਗੇੜਾ ਮੇਰੇ ਨਾਲ ਲਾ ਲਾ। ਕਹਿੰਦਾ ਨਾ ਨਾ। ਕਹਿੰਦਾ ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਉਹੀ ਕਹੀ ਉਹੀ ਕੁਹਾੜੀ। ਕਹਿੰਦਾ ਸਾਲੀ ਗੱਲ ਨਹੀਂ ਬਣਦੀ। ਕਹਿੰਦਾ ਵਿਆਹ ਕਾਹਦੇ ਵਾਸਤੇ ਆ? ਕਹਿੰਦਾ ਰੁਪਈਆ ਘੱਟੋ ਘੱਟ 25-30 ਹਜ਼ਾਰ ਲੱਗ ਜਾਣਾ। ਕਹਿੰਦਾ ਸਾਲੀਆਂ ਦਾ ਗੇੜਾ ਨਾ ਕੱਢਿਆ, ਕਹਿੰਦਾ ਗੱਲ ਨਹੀਂ ਬਣਨੀ ਸਾਲੀ। ਕਹਿੰਦੀ ਜੇ ਨੱਚਣੇ ਦਾ ਸ਼ੌਂਕ ਆ ਜਾ ਗੇੜਾ ਲਾ ਲਾ ਮੇਰੇ ਨਾਲ। ਕਹਿੰਦਾ ਨਹੀਂ ਉਹੀ ਕਹੀ ਉਹੀ ਕੁਹਾੜੀ। ਕਹਿੰਦਾ ਤੂੰ ਤਾਂ ਮੇਰੇ ਕੋਲ ਉੱਥੇ ਵੀ ਹੁੰਨੀ ਐ। ਕਹਿੰਦਾ ਮੈਂ ਤਾਂ ਪੂਰਾ ਖੌਰੂ ਪਾ ਕੇ ਜਾਊਂ। ਕਹਿੰਦਾ ਪੂਰਾ ਲੁੱਟ ਲੁੱਟ ਕੇ ਜਾਊਂ। ਕਹਿੰਦਾ ਪੀ ਪੂ ਕੇ, ਕਹਿੰਦਾ ਪਤਾ ਲੱਗਿਆ, ਕਹਿੰਦਾ ਸਹੁਰੀ ਆਇਆ। ਕੀ ਕਹਿੰਦਾ ਭਲਾ? 1 2 1 2 3।
ਜੇ ਨੱਚਣੇ ਦਾ ਸ਼ੌਂਕ ਆ ਜਾ ਗੇੜਾ ਲਾ ਲਾ ਮੇਰੇ ਨਾਲ।
ਓ ਸਾਲੀ ਵਾਲੀ ਗੱਲ ਮੈਨੂੰ ਬਣਨੀ ਨਾ ਤੇਰੇ ਨਾਲ।
ਜੇ ਨੱਚਣੇ ਦਾ ਸ਼ੌਂਕ ਆ ਜਾ ਗੇੜਾ ਲਾ ਲਾ ਮੇਰੇ ਨਾਲ।
ਸਾਲੀ ਵਾਲੀ ਗੱਲ ਬਿੱਲੋ ਬਣਨੀ ਨਾ ਤੇਰੇ ਨਾਲ।
ਰਾਜੀਨਾਮਾ ਵੇ ਕਰਾਉਣ ਆਇਆ ਕਿੰਦਾ, ਰਾਜੀਨਾਮਾ ਵੇ ਕਰਾਉਣ ਆਇਆ ਕਿੰਦਾ, ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਮੈਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਓ ਹਿੰਡ ਦਾ ਵਗਾ ਕੇ ਛੱਡੂ ਜੱਟ ਨੱਚੂ ਸਾਲੀ ਨਾ। ਓ ਹਿੰਡ ਦਾ ਵਗਾ ਕੇ ਛੱਡੂ ਜੱਟ ਨੱਚੂ ਸਾਲੀ ਨਾ। ਤੰਜ ਹੋਰ ਦੋ ਤਿੰਨ ਪੈੱਗ ਲਾ ਲੈ ਕਾਹਲੀ ਨਾ। ਹਿੰਡ ਦਾ ਵਗਾ ਕੇ ਛੱਡੂ ਜੱਟ ਨੱਚੂ ਸਾਲੀ ਨਾ। ਤੰਜ ਹੋਰ ਦੋ ਤਿੰਨ ਪੈੱਗ ਲਾ ਲੈ ਕਾਹਲੀ ਨਾ।
ਤੇਰੇ ਨਾਲ ਨਾਲ ਰਹੂ ਹੈ ਵੇ ਹਿੰਦਾ, ਤੇਰੇ ਨਾਲ ਨਾਲ ਰਹੂ ਹੈ ਵੇ ਹਿੰਦਾ, ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਉਹਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ? ਸੁਣ ਦਿਲਦਾਰਾ ਵੇ ਤੂੰ ਛੱਡ ਪਰੇ ਹਿੰਡ ਨੂੰ, ਕਾਹਤੋਂ ਵੇ ਤਮਾਸ਼ਾ ਤੂੰ ਦਿਖਾਈ ਜਾਵੇਂ ਪਿੰਡ ਨੂੰ। ਸੁਣ ਦਿਲਦਾਰਾ ਵੇ ਤੂੰ ਛੱਡ ਪਰੇ ਹਿੰਡ ਨੂੰ, ਕਾਹਤੋਂ ਵੇ ਤਮਾਸ਼ਾ ਤੂੰ ਦਿਖਾਈ ਜਾਵੇਂ ਪਿੰਡ ਨੂੰ।
ਘਰ ਰੱਖਾਂ ਨਾ ਮੈਂ ਇਹੋ ਜਿਹਾ ਕਰਿੰਦਾ, ਘਰ ਰੱਖਾਂ ਨਾ ਮੈਂ ਇਹੋ ਜਿਹਾ ਕਰਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?